ਸਾਬ ਸ੍ਰੀ ਅਮਰਸਰ ਸਾਹਿਬ ਉਸ ਦਾ ਮਾਡਲ ਜਿਹੜਾ ਵਾ ਉਹ ਪੁਣੇ ਦੇ ਅੰਦਰ ਇੱਕ ਗਣੇਸ਼ ਉਤਸਵ ਨਾਮ ਦਾ ਦਾ ਸਮਾਗਮ ਹੋ ਰਿਹਾ ਉਸ ਦੇ ਵਿੱਚ ਬਣਾਇਆ ਜਾ ਰਿਹਾ ਜਿਹਦੇ ਵਿੱਚ ਇਹ ਪਤਾ ਲੱਗਾ ਕਿ ਉੱਥੋਂ ਦੇ ਇੱਕ ਗੁਰਦੁਆਰਾ ਪਰੰਧ ਕਮੇਟੀ ਦਾ ਉਹਦੇ ਨਾਲ ਸਹਿਯੋਗ ਹੈ ਛਰੋਣੀ ਗੁਰਦੁਆਰਾ ਪਰੰਧ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਹਾੜੂਗੜ ਹਰਜਨ ਸਿੰਘ ਧਾਮੀ ਨੇ ਇਸ ਗੱਲ ਦਾ ਵੱਡਾ ਨੋਟਿਸ ਲਿਆ ਗੁਰੂ ਸਾਹਿਬ ਨੇ ਜੋ ਇਸ ਸਥਾਨ ਨੂੰ ਅੰਦੇ ਬਾਰੇ ਚ ਵਿਖਿਆਨ ਕੀਤਾ ਕਿ ਜਿੱਥੇ ਸਭੇ ਥਾਵ ਨਹੀਂ ਤੁਝਿਆ ਇਹ ਕੋਈ ਹੋਰ ਨਹੀਂ ਹੋ ਸਕਦਾ ਜੋ ਕੁਛ ਇਥੇ ਗੁਰੂ ਸਾਹਿਬ ਨੇ ਇਸ ਦੀ ਉਸਾਰੀ ਕੀਤੀ ਹੈ ਇਸ ਦਾ ਇਸ ਦੇ ਬਰਾਬਰ ਤੇ ਕੁਝ ਨਹੀਂ ਹੋ ਸਕਦਾ ਜਿਸ ਤੋਂ ਪਹਿਲਾਂ ਮਸਤੂਆਣਾ ਸਾਹਿਬ ਨੇ ਇੱਕ ਇਸ ਤਰ੍ਹਾਂ ਦਾ ਗੁਰਦੁਆਰਾ ਬਣਾਉਂਦਾ ਜਿਹੜਾ ਬਣਿਆ ਸੀ ਉਸ ਨੂੰ ਕਾਲਕਤਖ ਸਾਹਿਬ ਨੇ ਰੱਦ ਕਰ ਦਿੱਤਾ ਤੇ ਅਸੀਂ ਦੇਖ ਰਹੇ ਸੀਗੇ ਕਿ ਪਿਛਲੇ ਦਿਨਾਂ ਚ ਦਿੱਲੀ ਵਿੱਚ केदारनाथ ਨਾਮ ਦਾ ਇੱਕ ਮੰਦਿਰ ਬਣ ਰਿਹਾ ਸੀ ਜਿਸ ਨੂੰ ਲੈ ਕੇ ਜਿਹੜੇ ਕਿ ਕੇਦਾਰਨਾਥ ਮੰਦਿਰ ਨਾਲ ਸੰਬੰਧਿਤ ਜਾਂ Hindu ਮਾਤਾ ਉਹਨਾਂ ਨੇ ਉਹ ਮੰਦਿਰ ਦੀ ਉਸਾਰੀ ਰੁਕਵਾ ਦਿੱਤੀ। ਤੋਂ ਇਹ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਇਹ ਕਿਸੇ ਨਾ ਕਿਸੇ ਤਰ੍ਹਾਂ ਜਿਵੇਂ ਚਣੌਤੀ ਆ ਤੇ ਚੈਲੰਜ ਆ। ਸੋ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਨੋਟਸ ਲਿਆ, ਸ਼੍ਰੋਮਿਕ ਕਮੇਟੀ ਨੇ ਨੋਟਸ ਲਿਆ ਕਿ ਕਿਤੇ ਵੀ ਕਿਉਂਕਿ ਦਰਬਾਰ ਸਾਹਿਬ ਦੀ ਅਹਿਮੀਅਤ, ਸਨਮਾਨ, ਸਤਕਾਰ, ਪਵਿੱਤਰਤਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹਾਨਤਾ ਵਾ। ਸੋ ਇਸ ਗੱਲ ਨੂੰ ਲੈ ਕੇ ਜਿਹੜਾ ਵੀ ਉਹ ਕੀਤਾ ਜਾ ਰਿਹਾ ਜੇ ਕਿਸੇ ਗੁਰਦੁਆਰਾ ਕਮੇਟੀ ਚ ਉਸ ਵਿੱਚ ਸ਼ਾਮਲ ਹੈ ਤੇ ਇਹ ਵੀ ਕਿਹਾ ਗਿਆ ਕਿ ਉਸ ਗੱਲ ਹੀ ਕਾਲਕਤਬ ਸਾਹਿਬ ਨੂੰ ਪੱਤਰ ਲਿਖਿਆ ਜਾਵੇਗਾ ਸੋ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਕਾਰਵਾਈ ਹੋਈ ਆ ਇਹਨਾਂ ਲੋਕਾਂ ਨੇ ਇਹ ਕਰਕੇ ਸ਼ਮੂਲੀਅਤ ਕੀਤੀ ਆ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਆ ਉਹ ਤੁਰੰਤ ਇਸ ਗੱਲ ਹੀ ਆਪਣਾ ਸਪਸ਼ਟ ਪੱਖ ਕਰਨਾ ਕਾਲਕਤਬ ਸਾਹਿਬ ਤੇ ਤੇ ਇਸ ਨੂੰ ਤੁਰੰਤ ਬੰਦ ਕੀਤਾ ਜਾਵੇ